ਇਹ ਬਾਈ ਬੱਸ ਆ ਕੇ ਪੀਆਰਟੀ ਦੀ ਬੱਸ ਰਹੀ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉਤਰ ਕੇ ਆਪਣੇ ਯਾਕਾ ਨੂੰ ਹੈਰਨ ਸਪਲਾਈ ਕਰਨ ਲਈ ਜਾਣਾ ਆਪਣੀ ਹੋਂਦ ਨੂੰ ਲੁਕਾ ਕੇ ਉਥੇ ਟ੍ਰੈਵਲ ਆ ਜਦੋਂ ਇਹ ਬੱਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਂਗ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਪੀਣ ਦੇ ਨਾਲ ਨਾਲ ਵੇਚਣਾ ਦਾ ਸ਼ੁਰੂ ਕਰ ਦਿੱਤਾ ਆਂਦੇ ਸੀ ਅੱਗੇ ਮਹਿੰਗੇ ਭਾਅ ਦੇ ਵਿੱਚ ਔਰਚੂਨ ਚ ਵੇਚ ਕੱਲ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਭਗੋੜੇ ਪੁਰਸ਼ਾਂ ਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ थाना ਲੋਡੋਵਾਲ ਹਾਜ਼ਰ ਸੀ ਜਿੱਥੇ ਇੱਕ ਅਹਿਮ ਮੁਕਰੀ ਹੋਈ ਕਿ ਦੋ આરોપી ਸਚਨ ਅਤੇ ਬਤਾਰ ਜਿਹੜਾ ਇੱਕ ਅੰਮਰਸਰ ਦਾ ਰਹਿਣ ਵਾਲਾ ਤੇ ਦੂਸਰਾ ਪਿੰਡ ਜਟਾਣਾ थाना सदरਖੰਨਾ ਦਾ ਰਹਿਣ ਵਾਲਾ ਇਹ ਬਾਈ ਬਸ ਆ ਕੇ ਪੀਆਰਟੀਜ਼ ਦੀ ਬਸ ਰਾਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉਤਰ ਕੇ ਆਪਣੇ ਗਾਕਾ ਨੂੰ ਹੈਰਨ ਸਪਲਾਈ ਕਰਨ ਲਈ ਜਾਣਾ ਜੋ ਮੁਖਬਰੀ ਬੜੀ ਪੱਕੀ ਤੇ ਭਰੋਸੇਯੋਗ ਹੋਣ ਤੇ ਇਹਨਾਂ ਦੇ ਬਰ ਖਿਲਾਫ ਐਨਡੀਪੀ ਅਸੈਟ ਦਾ ਮਕਦਮਾ ਦਰਜ ਕਰਾਇਆ ਸਾਡੀ ਪੁਲਿਸ ਪਾਰਟੀ ਨੇ ਬੜੀ ਮਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ ਜਦੋਂ ਇਹ ਬਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਜਦੋਂ ਸ਼੍ਰੀ ਅਜੀਤ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ ਤੇ ਬਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨੀ ਲੁਕੋ ਕੇ ਇਹਨਾਂ ਦੇ ਪਾਸੋਂ ਸੀ 1 ਕਿਲੋ 20 ਗ੍ਰਾਮ ਹੈਰੋਨ ਬਰਾਮਦ ਕੀਤੀ ਤੇ ਉਸ ਮੁਕਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਜਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਕੀ ਕਰਦੇ ਸੀ ਪਹਿਲਾਂ ਤੇ ਇਹ ਇਸ ਸਕਮ 'ਚ ਕਿੱਦਾਂ ਪੈ ਗਏ ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਵੀ ਜਿਹੜੇ ਦੋਮਾ ਤੇ ਇੱਕ ਤੇ ਐਨਡੀਪੀਆ ਸਕਟ ਦਾ ਮੁਕੱਦਮਾ ਇੱਕ ਤੇ ਲੜਾਈ ਝਗੜੇ ਦਾ ਦਰਜ ਹੈ ਤੇ ਆਪ ਵੀ ਆਪਣੇ ਹੈਰੋਨ ਦਾ ਸੇਵਨ ਕਰਦੇ ਨੇ ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਂਗ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਪਾ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ ਸਰ ਕੋਈ ਲਿੰਕ ਸਾਹਮਣੇ ਆਏ ਕਿ ਕਿੱਥੋਂ ਲਿਆਉਂਦੇ ਸੀ ਢੀ ਭਾਰੀ ਮਾਤਰਾ ਇਹ ਤੇ ਵੇਚਦੇ ਕਿੱਥੇ ਇਹਨਾਂ ਨੇ ਇੱਕ ਅੰਬਰਸਰ ਦੇ ਲਿੰਕ ਦਿੱਤੇ ਨੇ ਜਿਹਦੇ ਤੋਂ ਲੈ ਕੇ ਆਉਂਦੇ ਨੇ ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਸਰ ਥੋਕ ਚ ਵੇਚ ਰਹੇ ਸੀ ਜਾਂ ਪਰਚੂਨ ਚ ਵੇਚਦੇ ਸੀ ਇਹ ਇਹ ਥੋਕ ਚ ਲਿਆਉਂਦੇ ਸੀ ਅੱਗੇ ਮਹਿੰਗੇ ਭਾਅ ਦੇ ਵਿੱਚ ਪਰਚੂਨ ਚ